ਸੋ ਹਾਂਜੀ ਦੋਸਤੋ, ਜਿੱਥੇ ਪਿਛਲੇ ਦਿਨੀ 6635 ਕੈਂਡੀਡੇਟਸ ਦੇ 6ਵੇਂ ਪੇ ਕਮਿਸ਼ਨ ਨੂੰ ਲੈ ਕੇ ਆਰਡਰ ਆਏ, ਅਧਿਆਪਕ ਸਾਹਿਬਾਨ 6ਵੇਂ ਪੇ ਕਮਿਸ਼ਨ ਲਾਗੂ ਹੋਣ ਦੀਆਂ ਖੁਸ਼ੀਆਂ ਮਨਾ ਰਹੇ ਸੀ। ਸੋ ਤਾਂ ਉੱਥੇ ਹੀ ਇੱਕ ਦੁੱਖ ਵਾਲੀ ਖਬਰ ਜਿਹੜੀ ਉਹ ਦੋਸਤੋ ਸਾਹਮਣੇ ਆ ਰਹੀ ਹੈ 6635 ਈਟੀਟੀ ਕੇਡਰ ਦੇ ਕਰਮਚਾਰੀਆਂ ਦਾ, ਕਿਉਂਕਿ ਆਪਾਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਲਿਸਟਾਂ ਰੀਕਾਸਟ ਹੋਈਆਂ। ਸੋ ਉਹਨਾਂ ਰੀਕਾਸਟ ਲਿਸਟਾਂ ਦੇ ਵਿੱਚ ਤਕਰੀਬਨ 106 ਕੈਂਡੀਡੇਟਸ ਅਜਿਹੇ ਸੀ ਜਿਨ੍ਹਾਂ ਦੀ ਕਲੇਮ ਜਿਹੜਾ ਰੱਦ ਕਰ ਦਿੱਤਾ ਗਿਆ, ਚੋਣ ਜਿਹੜਾ ਉਹਨਾਂ ਦਾ ਨਿੱਜੀ ਹੱਕ ਸੀ, ਠੀਕ ਹੈ ਜੀ, ਸੋ ਉਹ ਰੱਦ ਕਰ ਦਿੱਤਾ ਗਿਆ। ਤਾਂ ਉਸ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਇੱਕ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਗਿਆ, ਠੀਕ ਹੈ ਜੀ। ਸੋ ਕੀ ਹੈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਤੱਕ ਆਪਾਂ ਜਿੰਨੀਆਂ ਪਹਿਲਾਂ ਅਪਡੇਟਸ ਦਿੱਤੀਆਂ ਜਾਂ ਵੀਡੀਓ ਦਿੱਤੀਆਂ, ਉਹਨਾਂ ਦੇ ਵਿੱਚ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਤਾਂ ਉਸ ਦਾ ਮੈਂ ਸਦਾ ਹੀ ਆਭਾਰੀ ਰਹੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ। ਸੋ ਦੋਸਤੋ, 6635 ਈਟੀਟੀ ਕਾਡਰ ਦੇ ਕਰਮਚਾਰੀਆਂ ਨੂੰ ਨਿੱਜੀ ਸੁਣਵਾਈ ਦਾ ਮੌਕਾ ਦੇਣ ਸੰਬੰਧੀ, ਠੀਕ ਹੈ ਜੀ। ਸੋ ਉਪਰੋਕਤ ਵਿਸ਼ੇ ਸੰਬੰਧੀ ਚੋਣ ਜ਼ੋਨ ਤੋਂ ਬਾਹਰ ਹੋਏ 106 ਕਰਮਚਾਰੀਆਂ ਦੀ ਐਕਸਲ ਸ਼ੀਟ ਆਪ ਨੂੰ ਈਮੇਲ ਰਾਹੀਂ ਭੇਜਦੇ ਹੋਏ ਲਿਖਿਆ ਜਾਂਦਾ ਹੈ ਕਿ ਮਾਣਯੋਗ ਕੋਰਟ ਵੱਲੋਂ 6635 ਈਟੀ ਕਾਡਰ ਨਾਲ ਸੰਬੰਧਿਤ ਸੀਐਮ 6013, ਠੀਕ ਹੈ ਜੀ, CI 2025 ਇਹਨਾਂ ਜਿਹੜਾ ਇਹਦੇ ਨੰਬਰ ਦੇ ਅਕੋਰਡਿੰਗ ਰੱਜੋ ਬਾਈ ਕੇਸ ਵਿੱਚ, ਠੀਕ ਹੈ ਜੀ, ਇੱਕ ਕੋਈ ਕੇਸ ਵਗੈਰਾ ਲੱਗਿਆ ਹੋਣਾ ਜਿਹਦੇ ਵਿੱਚ ਰੱਜੋ ਬਾਈ ਕੇਸ ਵਿੱਚ ਮਿਤੀ 6/5/2025 ਨੂੰ ਹੋਏ ਫੈਸਲੇ ਅਨੁਸਾਰ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਰੀਕਾਸਟ ਪ੍ਰੋਵੀਜ਼ਨਲ ਸਿਲੈਕਟ ਸੂਚੀ ਮਿਤੀ 2/5/25 ਨੂੰ ਵਿਭਾਗ ਦੀ ਵੈਬਸਾਈਟ 'ਤੇ ਅਪਲੋਡ ਕੀਤੀ ਗਈ ਸੀ। ਇਸ ਵਿੱਚ EWS category ਦੇ ਉਮੀਦਵਾਰਾਂ ਨੂੰ ਜਨਰਲ ਓਪਨ ਕੈਟਾਗਰੀ ਵਿੱਚ ਸ਼ਾਮਿਲ ਕਰਦੇ ਹੋਏ, ਸੋ ਦੋਸਤੋ ਇੱਥੇ ਧਿਆਨ ਨਾਲ ਸੁਣ ਲਿਓ, EWS category ਦੇ ਉਮੀਦਵਾਰਾਂ ਨੂੰ ਜਨਰਲ ਓਪਨ ਕੈਟਾਗਰੀ ਵਿੱਚ ਸ਼ਾਮਿਲ ਕਰਦੇ ਹੋਏ ਰੀਕਾਸਟ ਵੇਟਿੰਗ ਸੂਚੀ ਅਨੁਸਾਰ, ਠੀਕ ਹੈ ਜੀ, 106 ਕਰਮਚਾਰੀ ਚੋਣ ਜ਼ੋਨ ਵਿੱਚੋਂ ਬਾਹਰ ਹੋ ਗਏ ਹਨ। ਇਹਨਾਂ 106 ਕਰਮਚਾਰੀਆਂ ਦੀ ਸੇਵਾਵਾਂ ਖਤਮ ਕਰਨ ਲਈ ਨੋਟਿਸ ਜਾਰੀ ਕੀਤੇ ਗਏ। ਸੋ ਦੋਸਤੋ ਦੇਖੋ, ਜਿਸ ਤਰ੍ਹਾਂ ਕਿ ਪਹਿਲਾਂ ਵੀ ਨੋਟਿਸ ਜਾਰੀ ਹੋਏ ਸੀ, ਸੋ ਇਸੇ ਦੇ ਸੰਬੰਧ ਵਿੱਚ ਅੱਜ ਜਿਹੜਾ ਉਹ 6635 ਕੈਂਡੀਡੇਟਸ ਵਾਸਤੇ ਇੱਕ ਦੁੱਖ ਵਾਲੀ ਗੱਲ ਹੈ ਕਿ 106 ਕਰਮਚਾਰੀਆਂ ਨੂੰ ਉਹਨਾਂ ਦੀ ਜਿਹੜੀ ਹੈਗੀ ਹੈ ਸੇਵਾਵਾਂ ਖਤਮ ਕਰਨ ਦਾ ਜਿਹੜਾ ਆਰਡਰ ਜਾਂ ਨੋਟਿਸ ਦਿੱਤਾ ਗਿਆ। ਇਹਨਾਂ 106 ਕਰਮਚਾਰੀਆਂ ਨੂੰ ਆਪਣਾ ਪੱਖ ਰੱਖਣ ਲਈ ਤਿੰਨ ਸਲੋਟਸ ਵਿੱਚ ਵੰਡਦੇ ਹੋਏ ਹੇਠ ਲਿਖੇ ਸ਼ਡਿਊਲ ਅਨੁਸਾਰ ਇਹਨਾਂ ਨੂੰ ਮੌਕਾ ਦਿੱਤਾ ਜਾਂਦਾ ਹੈ। ਸੋ ਦੋਸਤੋ, ਨਿੱਜੀ ਸੁਣਵਾਈ ਵਾਸਤੇ ਤਿੰਨ ਮੌਕੇ ਜਿਹੜੇ ਉਹ ਦਿੱਤੇ ਜਾ ਰਹੇ ਹਨ, ਠੀਕ ਹੈ ਜੀ, ਕਿ ਤਿੰਨ ਮੌਕਿਆਂ ਦੇ ਵਿੱਚ ਆਪਣਾ ਜਿਹੜਾ ਨਿੱਜੀ ਪੱਖ ਜਿਹੜਾ ਉਹ ਦੱਸ ਸਕਦੇ ਹੈ, ਤਾਂ ਕਿ ਜਿਹੜਾ ਥੋੜ੍ਹਾ ਬਹੁਤ ਵੀ ਉਹਨਾਂ 'ਤੇ ਕਿਸੇ ਤਰ੍ਹਾਂ ਦੀ ਜਿਹੜੀ ਰਹਿਮ ਹੋ ਸਕੇ ਜਾਂ ਲਾ ਲਓ ਉਹਨਾਂ ਦਾ ਕਹਿ ਦਈਏ ਵੀ ਕਲੇਮ ਰੱਦ ਹੋਣ ਤੋਂ ਬਚ ਸਕੇ। ਨਿੱਜੀ ਸੁਣਵਾਈ ਲਈ ਬੁਲਾਇਆ ਗਿਆ 21/7/2025, ਠੀਕ ਹੈ ਜੀ, ਇਹ 1 ਤੋਂ 35 ਤੱਕ ਜਿਹੜੇ 11 ਵਜੇ ਬੁਲਾਇਆ ਗਿਆ। 22/7/25 36 ਤੋਂ 70 ਇਹ 11 ਵਜੇ ਤੇ 23/7/25 ਜਿਹੜੇ ਹੈਗੇ 71 ਤੋਂ 106 ਜਿਹੜੇ ਉਹ 11 ਵਜੇ ਬੁਲਾਏ ਗਏ। ਉਕਤ ਸਲੋਟ ਅਨੁਸਾਰ ਆਪਣੇ ਜ਼ਿਲ੍ਹੇ ਅੰਦਰ ਆਉਂਦੇ ਸਕੂਲਾਂ ਵਿੱਚ ਲਿਸਟ ਅਨੁਸਾਰ ਤਾਇਨਾਤ ਈਟੀਟੀ ਅਧਿਆਪਕਾਂ ਨੂੰ ਤੈਅ ਸ਼ਡਿਊਲ ਅਨੁਸਾਰ ਡੀਐਸਈ ਜੀ ਦੇ ਦਫ਼ਤਰ ਵਿਖੇ ਨਿੱਜੀ ਸੁਣਵਾਈ ਲਈ ਹਾਜ਼ਰ ਹੋਣ ਲਈ ਹਦਾਇਤ ਕੀਤੀ ਜਾਂਦੀ ਹੈ। ਸੋ ਦੋਸਤੋ, ਬੜੀ ਦੁੱਖ ਦੀ ਗੱਲ ਹੈ ਕਿ ਜਿੱਥੇ ਜਿਹੜੇ ਸਾਰੇ ਕਰਮਚਾਰੀ ਹੁਣ ਪਿਛਲੇ ਦਿਨਾਂ ਦੇ ਵਿੱਚ ਛੇਵਾਂ ਪੇ ਕਮਿਸ਼ਨ ਲਾਗੂ ਹੋਣ ਦੀ ਖੁਸ਼ੀ ਮਨਾ ਰਹੇ ਸੋ, ਉੱਥੇ ਇੱਕ ਬੜੀ ਦੁੱਖ ਦੀ ਗੱਲ ਆ ਰਹੀ ਹੈ। ਸੋ ਜਿਹੜੇ ਯੂਨੀਅਨ ਨੇ, ਉਹਨਾਂ ਨੂੰ ਇਹਨਾਂ ਅਧਿਆਪਕਾਂ ਦੇ ਨਾਲ ਖੜ੍ਹਨਾ ਚਾਹੀਦਾ, ਕਿਉਂਕਿ ਮਾੜਾ ਸਮਾਂ ਕਦੋਂ ਵੀ ਆ ਸਕਦਾ ਦੋਸਤੋ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ 1158 ਜਿਹੜੇ ਪ੍ਰੋਫੈਸਰ ਸੀ, ਭਰਤੀ ਵੀ ਹੋ ਚੁੱਕੀ ਦੋਸਤੋ, ਠੀਕ ਹੈ, ਜੁਆਇਨ ਵੀ ਕਰ ਚੁੱਕੇ ਤੇ ਬਾਅਦ ਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਜਿਹੜੀ ਭਰਤੀ ਉਹ ਰੱਦ ਕਰ ਦਿੱਤੀ ਗਈ, ਉਹ ਵਿਚਾਰੇ ਸੜਕਾਂ 'ਤੇ ਆ ਗਏ, ਠੀਕ ਹੈ ਜੀ। ਇਸ ਕਰਕੇ ਮਾੜੇ ਸਮੇਂ ਦਾ ਕੋਈ ਪਤਾ ਨਹੀਂ। ਸੋ ਤੁਹਾਨੂੰ ਜਿਹੜੇ ਖਾਸ ਕਰ 6635 ਈਟੀਟੀ ਕੇਡਰ ਨੂੰ ਇਹਨਾਂ ਕਰਮਚਾਰੀਆਂ ਦੇ ਨਾਲ ਖੜ੍ਹਨਾ ਚਾਹੀਦਾ, ਠੀਕ ਹੈ ਜੀ। ਸੋ ਨਿੱਜੀ ਸੁਣਵਾਈ ਦੇ ਵਿੱਚ ਕੀ ਕੋਈ ਨਵੀਂ ਅਪਡੇਟ ਨਿਕਲ ਕੇ ਆਉਂਦੀ ਹੈ, ਕੀ ਉਹਨਾਂ ਦਾ ਕਲੇਮ ਸੱਚਮੁੱਚ ਹੀ ਰੱਦ ਕਰ ਦਿੱਤਾ ਜਾਊਗਾ ਜਾਂ ਕਿਸੇ ਤਰ੍ਹਾਂ ਦਾ ਕੋਈ ਜਿਵੇਂ ਕਹਿ ਸਕਦੇ ਜਾਂਦੇ ਵੀ ਰਿਹਾਈ ਹੋ ਸਕਦੀ ਕਿਸੇ ਤਰ੍ਹਾਂ ਦੀ, ਠੀਕ ਹੈ ਜੀ, ਤਾਂ ਕਿਸੇ ਤਰ੍ਹਾਂ ਦਾ ਉਹਨਾਂ ਦਾ ਭਵਿੱਖ ਜਿਹੜਾ ਸੁਰੱਖਿਅਤ ਹੋ ਸਕਦਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।